ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਵੀਰ ਭੈਣ ਵਧੀਆ ਹੋਵੋਗੇ। ਤੇ ਮੈਂ ਨਾ ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਸੀ। ਕੁਛ ਨਾ ਤਬੀਅਤ ਵੀ ਖਰਾਬ ਹੈ ਤੇ ਦਿਲ ਵੀ ਨਹੀਂ ਸੀ ਕਰਦਾ, ਤੇ ਮੈਂ ਤੁਹਾਨੂੰ ਦਿਖਾਣਾ ਚਾਹੁੰਦੀ ਸੀਗੀ ਵੀ ਜਦੋਂ ਬੰਦਾ ਨਾ ਬਿਮਾਰ ਹੁੰਦਾ ਹੈ, ਘਰ ਦੇ ਵਿੱਚ ਕੋਈ ਕੰਮ ਕਰਨ ਵਾਲਾ ਨਹੀਂ ਹੁੰਦਾ ਤੇ ਘਰ ਦਾ ਕੀ ਹਾਲ ਹੋਇਆ ਵਾ ਹੁੰਦਾ ਹੈ ਨਾ। ਤੇ ਤੁਸੀਂ ਦੇਖਿਓ ਕਿੰਨਾ ਕਿਤੇ ਭਾਂਡੇ ਪਏ ਨੇ, ਜਵਾਕਾਂ ਨੇ ਘਰੇ ਸੀਗੇ ਅੱਜ ਹੈ ਨਾ, ਤੇ ਸਾਰੇ ਹੀ ਇੰਨਾ ਗੰਦਾ ਕੀਤਾ ਪਿਆ ਹੈ ਨਾ। ਤੇ ਘਰ ਦੇ ਵਿੱਚ ਬਸ ਮੈਂ ਕਿਹਾ ਚੱਲ ਹੁਣ ਮੈਂ ਨਾ ਉਹ ਕਰ ਹੀ ਲਵਾਂ ਮਾੜਾ ਮੋਟਾ ਕੰਮ ਜਿਹੜਾ ਹੈਗਾ। ਕੁਛ ਮੈਂ ਕੱਪੜੇ ਵੀ ਉਹ ਕਰਨੇ ਨੇ, ਧੋਣੇ ਨੇ, ਕਿਉਂਕਿ ਬੱਚਿਆਂ ਨੇ ਸਵੇਰੇ ਸਕੂਲ ਵੀ ਜਾਣਾ ਤੇ ਕੱਪੜੇ ਧੋਣ ਵਾਲੇ ਪਏ ਸੀਗੇ। ਮੈਂ ਕਿਹਾ ਕੱਪੜੇ ਕੁੱਪੜੇ ਧੋ ਲੈਂਦੀ ਹਾਂ ਤੇ ਨਾਲੇ ਥੋੜ੍ਹਾ ਜਿਹਾ ਵਲੌਗ ਸ਼ੂਟ ਕਰ ਲੈਂਦੀ ਹਾਂ। ਬਸ ਥੋੜ੍ਹਾ ਜਿਹਾ ਹੀ ਕਰੂੰਗੀ, ਜ਼ਿਆਦਾ ਨਹੀਂ। ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਕੁਛ ਮੂਡ ਜਿਹਾ ਵੀ ਥੋੜ੍ਹਾ ਜਿਹਾ ਆਫ ਹੋਇਆ ਪਿਆ। ਅੱਜ ਠੇਕੇਦਾਰ ਨਾਲ ਲੜਾਈ ਹੋ ਗਈ ਹੈ ਤੇ ਬਸ ਉਹਦੇ ਕਰਕੇ ਮੇਰਾ ਮੂਡ ਵੀ ਬਿਲਕੁਲ ਠੀਕ ਨਹੀਂ ਹੈਗਾ। ਤੇ ਮੈਂ ਨਾ
ਬਸ ਇੱਥੇ ਮੈਂ ਨਾ ਉਹ ਚੱਕ ਲਿਆ ਸੀਗਾ, ਮਤਲਬ ਕਿ ਬਾਲਟੀ ਚੱਕ ਲਿਆਈ ਸੀ, ਕਿਉਂਕਿ ਕੱਪੜੇ ਨਾ ਧੋਣ ਵਾਲੇ ਪਏ ਨੇ ਹੈ ਨਾ, ਬੱਚਿਆਂ ਨੇ ਸਵੇਰੇ ਸਕੂਲ ਵੀ ਜਾਣਾ ਤੇ ਮੇਰੀ ਕੁਛ ਸਿਹਤ ਵੀ ਠੀਕ ਨਹੀਂ ਸੀ ਤੇ ਦਿਨੇ ਤਾਂ ਮੈਂ ਧੋਤੇ ਨਹੀਂ ਹੈਗੇ। ਤੇ ਹੁਣ ਤੇ ਸ਼ਾਮ ਦੇ 4:30 ਹੋ ਗਏ ਹੈ ਤੇ ਅੱਜ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੀ ਸੀਗਾ, ਮੇਰੇ ਵਾਂਗੂ ਮੌਸਮ ਵੀ ਢਿੱਲਾ ਹੀ ਅੱਜ। ਤੇ ਮੈਂ ਬਸ ਭਾਂਡੇ ਭੁੰਡੇ ਜਿਹੜੇ ਪਏ ਸੀ ਹੈ ਨਾ, ਬੱਚੇ ਇੱਥੇ ਪਾਣੀ ਪੂਣੀ ਦੁੱਧ ਦੁੱਧ ਪੀਂਦੇ ਨੇ ਤੇ ਇੱਥੇ ਹੀ ਰੱਖਦੇ ਰਹਿੰਦੇ ਨੇ। ਧੁੱਪੇ ਬੈਠੇ ਸੀ ਸਵੇਰੇ ਤਾਂ, ਮਤਲਬ ਦੁਪਹਿਰੇ ਤਾਂ ਮੌਸਮ ਵਧੀਆ ਸੀਗਾ, ਹੁਣ ਤੇ ਥੋੜ੍ਹਾ ਜਿਹਾ ਖਰਾਬ ਜਿਹਾ ਹੀ ਲੱਗਦਾ ਪਿਆ ਸੀ। ਤੇ ਬਸ ਫਿਰ ਮੈਂ ਜਿਹੜਾ ਹੈ ਨਾ ਮਾੜਾ ਮੋਟਾ ਝਾੜੂ ਝੂੜੂ ਮਾਰਨੇ ਵਾਲਾ ਸੀ। ਵੈਸੇ ਤਾਂ ਉੱਧਰ ਨੂੰ ਜੇ ਮੈਂ ਮਾਰਾਂ ਝਾੜੂ ਹੈ ਨਾ, ਉੱਧਰ ਤੇ ਪਾਣੀ, ਕਿਉਂਕਿ ਟੂਟੀ ਕੱਪੜੇ ਕੁੱਪੜੇ ਵੀ ਕੱਢਣੇ ਨੇ। ਮੈਂ ਕਿਹਾ ਚਲੋ ਇੱਧਰ ਤੋਂ ਸਾਫ਼ ਕਰ ਦਿੰਦੀ ਹਾਂ ਤੇ ਮਸ਼ੀਨ 'ਚ ਪਾਣੀ ਪਾ ਲੈਂਦੀ ਹਾਂ। ਵੈਸੇ ਤਾਂ ਪੈਪ ਹੈਗਾ ਹੈ ਜੀ, ਪੈਪ ਨਾਲ ਮੈਂ ਪਾ ਲੈਂਦੀ ਹੁੰਦੀ ਹਾਂ, ਲੇਕਿਨ ਪੈਪ ਮੋਹਰਲੀ ਸਾਈਡ ਲੱਗਿਆ ਹੋਇਆ, ਗੇਟ ਕਨੀ ਜਿਹੜੀ ਟੂਟੀ ਹੈ ਨਾ ਬੜੇ ਪ੍ਰੈਸ਼ਰ ਵਾਲੀ, ਤੇ ਉੱਥੇ ਪੈਪ ਲੱਗਿਆ ਹੋਇਆ ਸੀਗਾ। ਉਹਦੇ ਕਰਕੇ ਨਾ ਫਿਰ ਮੈਂ ਖੋਲ੍ਹ ਕੇ ਨਹੀਂ ਲਿਆਂਦਾ। ਕੁਛ ਨਾ ਠੰਡ ਕਰਕੇ ਪੈਪ ਆਕੜ ਜਿਹਾ ਨਹੀਂ ਜਾਂਦਾ, ਤੇ ਉੱਧਰ ਲੱਗਿਆ ਹੋਇਆ ਸੀ। ਮੈਂ ਕਿਹਾ ਚੱਲ ਉੱਧਰ ਮੈਂ ਨਾ ਧੋਣਾ ਸੀਗਾ ਤੇ ਮੈਂ ਕਿਹਾ ਉੱਥੋਂ ਕਾਹਨੂੰ ਖੋਲ੍ਹ ਕੇ ਲਿਆਉਣਾ, ਫਿਰ ਸਵੇਰੇ ਲਾਉਣਾ ਵੀ ਔਖਾ ਹੋ ਜੂਗਾ। ਇੱਥੇ ਨਾ ਮੈਂ ਜਰਾਬਾਂ ਪਾਈਆਂ ਸੀ ਤੇ ਜਰਾਬ 'ਚ ਨਾ ਪਾਣੀ ਪੈ ਗਿਆ ਤੇ ਮੈਂ ਉਹੀ ਮੈਂ ਕਿਹਾ ਲੈ ਲਓ, ਮੈਂ ਤੇ ਕਰ ਲਿਆ ਕਿ ਇਹਨੂੰ ਭਾਂਡਾ, ਤੇ ਜਰਾਬਾਂ ਵੀ ਹੈ ਨਾ ਮੇਰੀਆਂ ਗਿੱਲੀਆਂ ਹੋ ਗਈਆਂ ਸੀਗੀਆਂ। ਤੇ ਬਸ ਮੈਂ ਮਸ਼ੀਨ 'ਚ ਪਾਣੀ ਪਾਇਆ। ਇੱਥੇ ਜੈਕ ਵੀ ਆਪਣਾ ਮਸਤ ਹੋਇਆ ਘੁੰਮਦਾ ਫਿਰਦਾ ਹੈ ਨਾ। ਤੇ ਆਹ ਜਿਹੜੇ ਕੱਪੜੇ ਨੇ ਇਹ ਵੀ ਜਿਹੜੇ ਧੋਣੇ ਵਾਲੇ ਨੇ, ਇਹਨਾਂ ਦੇ ਵਿੱਚ ਬਸ ਗੱਗੀ ਦਾ ਪਿਆ ਸੀਗਾ ਧੋਣੇ ਵਾਲਾ ਤੇ ਦੋ ਬਾਲਟੀਆਂ ਮੈਂ ਮਸ਼ੀਨ 'ਚ ਪਾ ਲਈਆਂ ਸੀਗੀਆਂ ਪਾਣੀ ਦੀਆਂ। ਤੇ ਫਿਰ ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਸਰਫ ਲੈ ਕੇ ਆ, ਇੱਥੇ ਤਾਂ ਸਰਫ ਹੈ ਹੀ ਨਹੀਂ ਗਾ, ਕਿਉਂਕਿ ਮੈਂ ਇੱਥੇ ਹੀ ਰੱਖ ਲੈਂਦੀ ਹੁੰਦੀ ਹਾਂ, ਮਸ਼ੀਨ 'ਤੇ ਨਾ ਜਾਇਓ। ਮਸ਼ੀਨ ਸਾਡੀ ਮੇਰੇ ਵਿਆਹ ਦੀ ਮਸ਼ੀਨ ਹੈ ਤੇ ਹੁਣ ਇਹ ਬਸ ਜਵਾਬ ਦੇਣ ਵਾਲੀ ਹੈ। ਬਸ ਮੈਨੂੰ ਇਹ ਹੈ ਕਿ ਸਿਆਲ ਸਿਆਲ ਕੱਢ ਦੇਵੇ, ਫਿਰ ਨਾ ਅਸੀਂ ਗਰਮੀਆਂ ਚਲੋ ਨਵੀਂ ਵੀ ਲੈ ਲਾਂਗੇ। ਕੁਛ ਹੁਣ ਤਾਂ ਹੱਥ ਵੀ ਥੋੜ੍ਹਾ ਜਿਹਾ ਟਾਈਟ ਹੀ ਚੱਲਦਾ ਪਿਆ ਸੀਜ਼ਨ 'ਚ, ਇਸ ਵਾਰ ਕੁਛ ਬਚਿਆ ਬੁਚਿਆ ਹੈ ਹੀ ਨਹੀਂ ਗਾ। ਤੇ ਇਹ ਕਹਿੰਦੇ ਤੇ ਬਸ ਹੁਣ ਤੂੰ ਥੋੜ੍ਹਾ ਜਿਹਾ ਸਬਰ ਰੱਖ, ਇਹਨੂੰ ਖਰਾਬ ਨਾ ਕਰ ਲਈਂ। ਤੇ ਸੋਹਣਾ ਹੈ ਨਾ, 16-17 ਸਾਲ ਕੱਢ ਗਈ ਹੈ ਮਸ਼ੀਨ ਮੇਰੀ।
ਤੇ ਬਸ ਫਿਰ ਮੈਂ ਨਾ ਸਰਫ ਲੈਣ ਚਲੇ ਗਈ ਸੀ ਅੰਦਰ ਤੋਂ, ਤੇ ਜੈਸਮੀਨ ਮੈਨੂੰ ਸਰਫ ਫੜਾਇਆ ਤੇ ਮੈਂ ਸਰਫ ਸੁਰਫ ਪਾ ਕੇ ਫਿਰ ਮੈਂ ਉਹਦੀਆਂ ਡਰੈਸਾਂ ਉਹ ਮੈਨੂੰ ਫੜਾ ਦੂਗੀ, ਹੈ ਨਾ, ਦੇ ਦਿੱਤੀਆਂ ਨੇ ਜਿਹੜੀਆਂ ਸਕੂਲ ਦੀਆਂ ਡਰੈਸਾਂ ਨੇ ਉਹਨੇ, ਜਿਹੜੀਆਂ ਕੱਲ੍ਹ ਨੂੰ ਪਾਣੀਆਂ ਨੇ। ਕੱਲ੍ਹ ਨੂੰ ਉਹਨੇ ਦੂਜੇ ਹੀ ਪਾਣੇ ਨੇ ਇਨਰ ਵਗੈਰਾ, ਤੇ ਉਹ ਪਾਣੇ ਨੇ। ਤੇ ਬਸ ਫਿਰ ਇੱਥੇ ਗੱਗੀ ਦੇ ਪਏ ਸੀਗੇ, ਉਹ ਚੱਕ ਲੂੰਗੀ। ਆਹ ਜਿਹੜੇ ਕੱਪੜੇ ਪਏ ਨੇ, ਇਹ ਮੇਰੇ ਧੋਏ ਹੋਏ ਨੇ ਤੇ ਇਹ ਉਹਨਾਂ ਨੇ ਤਾਰ ਤੋਂ ਚੱਕ ਕੇ ਇੱਥੇ ਰੱਖੇ ਸੀ, ਇਹ ਮੈਂ ਅੰਦਰ ਰੱਖ ਦੂੰਗੀ। ਮੈਂ ਜੈਸਮੀਨ ਨੂੰ ਫੜਾਤੇ ਸੀ, ਮੈਂ ਕਿਹਾ ਤੂੰ ਹੀ ਨਾ ਉਹ ਕਰ ਦੇ, ਇਹਨਾਂ ਨੂੰ ਅੰਦਰ ਰੱਖ ਦੇ। ਤੇ ਇੱਥੇ ਮੈਂ ਨਾ ਵਿਹੜੇ 'ਚੋਂ ਭਾਂਡੇ ਭੁੰਡੇ ਜਿਹੇ ਚੱਕਣ ਲੱਗ ਗਈ ਸੀ। ਬਸ ਫਿਰ ਮੈਂ ਆਹ ਕੱਪੜੇ ਚੱਕੇ ਤੇ ਸਰਫ ਪਾ ਦੂੰਗੀ ਮਸ਼ੀਨ ਦੇ ਵਿੱਚ। ਤੇ ਸਰਫ 'ਚ ਵੀ ਨਾ ਪਾਣੀ ਜਿਹਾ ਪਾ ਦਿੱਤਾ ਨਿਆਣਿਆਂ ਨੇ, ਨਿਆਣੇ ਹੈ ਹੀ ਬਹੁਤ ਸ਼ਰਾਰਤੀ ਵੀ, ਸ਼ਰਾਰਤ ਬਹੁਤ ਕਰਦੇ ਨੇ, ਹੈ ਨਾ। ਤੇ ਬਸ ਇਹ ਤੋਂ ਬਾਅਦ ਮੈਂ ਸਾਰਾ ਵਿਹੜਾ ਵੂਹੜਾ ਸਾਫ਼ ਕਰ ਦੂੰਗੀ, ਝਾੜੂ ਵਗੈਰਾ ਮਾਰ ਲੂੰਗੀ, ਕਿਉਂਕਿ ਖਲਾਰਾ ਜਿਹਾ ਨਾ ਬਹੁਤ, ਕੁਛ ਨਾ ਠੰਡੀ ਠੰਡੀ ਹਵਾ ਵੀ ਚੱਲੀ ਜਾਂਦੀ ਹੈ ਤੇ ਸਾਡੇ ਤਾਂ ਨਾਲ ਪਲਾਟ ਵੀ ਜਿਹੜੇ ਖਾਲੀ ਹੈ ਨਾ, ਉੱਧਰੋਂ ਮਿੱਟੀ ਮੁੱਟੀ ਬਹੁਤ ਉੱਡ ਅੱਡ ਕੇ ਆਉਂਦੀ ਹੈ। ਇਸ ਕਰਕੇ ਵੀ ਹੈ ਨਾ ਸਾਡੇ ਬਹੁਤ ਜ਼ਿਆਦਾ ਖਲਾਰਾ ਪੈਂਦਾ ਬੱਚਿਆਂ ਵਾਲੇ ਘਰ 'ਚ ਤਾਂ ਨਾਲੇ ਬਹੁਤ, ਜਿਹਨਾਂ ਦੇ ਛੋਟੇ ਬੱਚੇ ਹੁੰਦੇ ਆ ਨਾ, ਸਾਡਾ ਗੱਗੂ ਤੇ ਛੋਟਾ, ਚਲੋ ਜੈਸਮੀਨ ਤਾਂ ਚੱਲ ਹੁਣ ਬੜੀ ਹੈ, ਉਹ ਨਹੀਂ ਇੰਨਾ ਕਰਦੀ, ਪਰ ਉਹ ਵੀ ਕਾਗਜ਼ ਕੂਗਜ਼ ਜਿਹੇ ਬੜੇ ਖੰਡਾਉਂਦੀ ਹੈ ਨਾ, ਤੇ ਗੱਗੀ ਬਹੁਤ ਜ਼ਿਆਦਾ ਕਰਦਾ। ਤੇ ਬਸ ਫਿਰ ਮੈਂ ਉਹਦੇ ਕੱਪੜੇ ਜਿਹੜੇ ਗੱਗੀ ਦੇ ਸੀ, ਉਹ ਵੀ ਮੈਂ ਵਿੱਚ ਹੀ ਪਾਤੇ, ਕਿਉਂਕਿ ਇਹਨਾਂ ਦਾ ਕੋਈ ਰੰਗ ਰੁੰਗ ਦਾ ਤਾਂ ਕੋਈ ਇਸ਼ੂ ਹੈ ਨਹੀਂਗਾ ਵੀ ਇਹਨਾਂ ਦਾ ਰੰਗ ਉਤਰੂਗਾ, ਇਹ ਵੀ ਮੈਂ ਵਿੱਚ ਹੀ ਪਾ ਦੂੰਗੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਏ ਹੋ ਨਾ, ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਠੀਕ ਆ। ਇੱਥੇ ਨਾ ਮੈਂ ਜੈਕ ਦੇ ਨਾਲ ਮਸਤੀ ਕਰਨ ਲੱਗ ਗਈ ਸੀ, ਹੈ ਨਾ। ਇਹ ਆਪਣੇ ਲਈ ਵੀ ਥੋੜ੍ਹਾ ਟਾਈਮ ਕੱਢਣਾ ਚਾਹੀਦਾ, ਮੈਂ ਕਿ ਕੰਮ ਦੇ ਨਾਲ ਨਾਲ ਮਸਤੀ। ਇਹ ਨਾ ਮੇਰੇ ਨਾਲ ਬਹੁਤ ਜ਼ਿਆਦਾ ਖੇਡਦਾ ਹੁੰਦਾ, ਮੈਂ ਤੁਹਾਨੂੰ ਦਿਖਾਉਂਗੀ ਵੀ ਕਿਸੇ ਦਿਨ। ਇਹ ਜਦੋਂ ਵੀ ਮੈਂ ਬਾਹਰ ਨਿਕਲਣਾ, ਇਹਨੇ ਮੇਰੇ ਨਾ ਨਾਲੇ ਨਾਲ, ਹੁਣ ਵੀ ਪਹਿਲਾਂ ਪਰਾਂ ਸੀਗਾ ਗੇਟ ਕੰਨੀ, ਤੇ ਮੇਰੇ ਕੋਲ ਨੂੰ ਭੱਜ ਕੇ ਆਇਆ। ਇਹ ਮੇਰੇ ਨਾਲ ਖੇਲਦਾ ਹੀ ਬਹੁਤ ਹੈ। ਇਹਨੂੰ ਐ ਹੁੰਦਾ ਕਿਉਂਕਿ ਜਦੋਂ ਮੈਂ ਸਵੇਰ ਨੂੰ ਦੁੱਧ ਵੀ ਦੋਧੀ ਤੋਂ ਪਾਉਣ ਜਾਂਦੀ ਹਾਂ, ਤਾਂ ਇਹ ਮੇਰੇ ਆਲੇ ਦੁਆਲੇ ਹੀ ਘੁੰਮੀ ਜਾਊਗਾ। ਇਹਨੂੰ ਪਤਾ ਹੈ ਨਾ ਵੀ ਦੁੱਧ ਪਾਉਣਾ ਮੈਨੂੰ ਇਹਨੇ ਮੇਰੇ ਕੋਲ ਹੀ ਖੜਾ ਰਹਿਣਾ, ਆ ਕੇ ਮੇਰੇ ਛਾਲਾਂ ਹੀ ਮਾਰੀ ਜਾਣੀਆਂ। ਸਾਰੇ ਮੈਨੂੰ ਕਹਿੰਦੇ ਰਹਿੰਦੇ, ਕਹਿੰਦੇ ਤੇਰੇ ਨਾਲ ਖੇਲਦਾ ਬਹੁਤ, ਵੀ ਸਾਡੇ ਨਾਲ ਨਹੀਂ ਇੰਨਾ ਕਰਦਾ, ਹੈ ਨਾ, ਕੁਸੀਆਂ ਮਾਰਦਾ ਰਹੂਗਾ। ਤੇ ਇਹਨੇ ਬਸ ਮੈਨੂੰ ਦੇਖੀ ਜਾਣਾ, ਹੈ ਨਾ, ਜੇ ਮੈਂ ਇੱਦਾਂ ਸੂਟ ਸੀਂਦੀ ਹੋਵਾਂ ਤਾਂ ਇਹਨੇ ਬੈਠੇ ਨੇ ਮੇਰੇ ਕੰਨੀ ਦੇਖੀ ਜਾਣਾ, ਹੈ ਨਾ। ਤੇ ਬਸ ਇੱਥੇ ਮੈਂ ਜੈਸਮੀਨ ਦੀਆਂ ਜਰਾਬਾਂ ਵੀ ਕੱਢ ਲਈਆਂ ਸੀਗੀਆਂ ਸ਼ੂਜ਼ 'ਚੋਂ। ਤੇ ਬਾਕੀ ਭਾਂਡੇ ਭੂੰਡੇ ਤਾਂ ਵਾਹਵਾ ਹੋਏ ਪਏ ਸੀਗੇ, ਮੈਂ ਕਿਹਾ ਚੱਲ ਭਾਂਡੇ ਵੀ ਧੋ ਲੂੰਗੀ, ਭਾਂਡੇ ਮੈਂ ਬਾਅਦ ਵਿੱਚ ਹੀ ਧੋਊਂਗੀ। ਤੇ ਇੱਥੇ ਜੈਸਮੀਨ ਹੈ ਨਾ ਜੈਕ ਨਾਲ ਖੇਡਣ ਲੱਗ ਗਈ ਸੀ। ਫਿਰ ਮੈਂ ਮਾੜਾ ਮੋਟਾ ਜਿਹੜਾ ਗੱਗੀ ਦੇ ਕੱਪੜੇ ਉਹ ਵਿੱਚ ਪਾ ਦਿੰਦੀ ਹਾਂ ਤੇ ਉਹ ਕਰ ਦੂੰਗੀ। ਮੈਂ ਜੈਸਮੀਨ ਨੂੰ ਕਿਹਾ, ਜੈਸਮੀਨ ਵੀ ਕੋਈ ਕੰਮ ਹੈ, ਤੂੰ ਹੈ ਨਾ ਥੋੜ੍ਹੀ ਹੈਲਪ ਤਾਂ ਕਰਿਆ ਕਰ ਜਦੋਂ ਛੁੱਟੀ ਹੁੰਦੀ ਹੈ। ਤੇ ਇੱਥੇ ਮੈਂ ਹਲਕਾ ਹਲਕਾ, ਉੱਦਾਂ ਹੈ ਨਾ ਵੀਡੀਓ ਦੇ ਵਿੱਚ ਐਂ ਲੱਗਦਾ ਪਿਆ ਜਿੱਦਾਂ ਸਾਫ਼ ਪਿਆ ਹੁੰਦਾ, ਪਰ ਇੱਥੇ ਖਲਾਰਾ ਬਹੁਤ ਹੈ ਪਿਆ ਵਾ, ਕਿਉਂਕਿ ਕੁਛ ਜੈਕ ਦੇ ਵੀ ਵਾਲ ਵੂਲ ਜਿਹੇ ਝੜਦੇ ਨੇ, ਹੈ ਨਾ, ਤੇ ਉਹ ਉੱਡੀ ਅੱਡੀ ਜਾਂਦੇ ਨੇ ਇੱਧਰ ਉੱਧਰ ਨੂੰ।
ਤੇ ਬਸ ਮੈਂ ਇਹਨੂੰ ਕਹਿੰਦੀ ਸੀ ਤੂੰ ਥੋੜ੍ਹਾ ਬਹੁਤਾ ਕੰਮ ਕਰ, ਨਾਲ ਕਰਾ। ਤੇ ਮੈਨੂੰ ਕਹਿੰਦੀ ਇੱਥੇ ਮੇਰੇ ਨੱਕ 'ਚ ਉਂਗਲੀ ਪਾ ਲਈ ਤੇ ਮੇਰੀ ਵੀਡੀਓ ਕੱਟ ਦਿਓ। ਮੈਂ ਕਿਹਾ ਨਹੀਂ, ਕੁਛ ਨਹੀਂ ਹੁੰਦਾ, ਮੈਂ ਕੁੱਟਣਾ ਕੁੱਟਣਾ ਨਹੀਂ ਹੈਗਾ ਕੁਛ ਵੀ। ਤੇ ਨਿਆਣੇ ਹੀ ਬਸ ਸਿਰਾ ਹੀ ਕਰਾਉਂਦੇ ਨੇ, ਹਨਾ।
ਆ ਗਈ, ਪੱਕਾ ਆ ਗਈ।
ਤੇ ਮੈਂ ਉੱਥੇ ਸਾਰੀ ਢੇਰੀ ਢੂਰੀ ਉੱਥੇ ਇਕੱਠੀ ਕਰ ਲਈ ਸੀ।
ਮੈਂ ਆ ਗਈ ਜੀ।
ਹੁਣ ਮੈਨੂੰ ਐ ਨਹੀਂ ਸੀ ਪਤਾ ਕਿ ਵੀਡੀਓ ਬਣਦੀ ਨਹੀਂ ਪਈ ਹੈਗੀ, ਕਿਉਂਕਿ ਓਲੇ ਜਿਹੇ ਸੀਗੇ ਨਾ ਫੋਨ।
ਦੁਬਾਰਾ ਤੇ ਸ਼ੁਰੂ ਕਰਦਾ।
ਤੇ ਬਸ ਫਿਰ ਮੈਂ ਹੈ ਨਾ ਸਾਰੀ ਉਹ ਆਹ ਇੰਨਾ ਦੇਖ ਲਓ, ਇੰਨਾ ਕੂੜਾ ਸੀਗਾ ਉੱਧਰਲੀ ਸਾਈਡ, ਹਜੇ ਤਾਂ ਮੈਂ ਪਰਲੀ ਸਾਈਡ ਵੀ ਕਰਨਾ। ਫਿਰ ਜੈਸਮੀਨ ਮੰਜਾ ਨਾ ਸਾਹਮਣੇ ਕਰ ਲਿਆ ਸੀਗਾ ਮੁੜ ਕੇ, ਕਿਉਂਕਿ ਉੱਧਰ ਸਾਫ਼ ਹੋ ਗਿਆ ਸੀਗਾ, ਪਹਿਲਾਂ ਖਿੱਚ ਦਿੱਤਾ ਸੀਗਾ ਉੱਧਰ ਨੂੰ। ਤੇ ਸਾਰੇ ਮੈਂ ਢੇਰੀ ਢੂਰੀ ਜੀ ਹੈ ਨਾ, ਬਾਕੀ ਜਿਹੜੀ ਮਿੱਟੀ ਜਿਹੀ ਹੋਊਗੀ ਉਹ ਤਾਂ ਮੈਂ ਉਹ ਜਿਹੜਾ ਬੂਟਾ ਸਾਡਾ ਉਹਦੇ ਵਿੱਚ ਨੂੰ ਕਰ ਦੂੰਗੀ। ਤੇ ਫਿਰ ਮੈਂ ਦੂਜੀ ਸਾਈਡ ਨੂੰ ਹੈ ਨਾ ਉਹ ਕਰ ਦੂੰਗੀ, ਜਿਹੜਾ ਮਤਲਬ ਕਿ ਆਹ ਸਾਰਾ ਕੁਛ ਹੈ। ਮੈਂ ਦੂਜੀ ਕਿਸੇ ਦਾ ਨਾ ਫੋਨ ਆਉਂਦਾ ਪਿਆ ਸੀ ਇਹਨਾਂ ਨੂੰ ਤੇ ਮੈਂ ਸੁਣਨ ਲੱਗ ਗਈ ਸੀ ਵਿੱਚ, ਤਾਂ ਕਰਕੇ ਮੇਰਾ ਵੋਇਸ ਓਵਰ ਮਾੜਾ ਜਿਹਾ ਉਹ ਹੋ ਗਿਆ ਸੀਗਾ ਹੌਲੀ। ਤੇ ਫਿਰ ਮੈਂ ਫੋਨ ਵੀ ਦੂਜੀ ਸਾਈਡ ਘੁਮਾ ਲੂੰਗੀ, ਕਿਉਂਕਿ ਮੈਂ ਦੂਜੀ ਸਾਈਡ ਵੀ ਸਾਫ਼ ਕਰਨਾ। ਤੇ ਮੈਂ ਕਿਹਾ ਚੱਲ ਇੱਧਰ ਸਾਰੇ ਕਰ ਲਾਂ। ਉਹ ਡਸਟਬਿਨ ਨਾ ਉਹਨੇ ਜੈਕ ਨੇ ਸੁੱਟ ਦਿੱਤਾ ਇੱਥੇ। ਤੇ ਬਸ ਮੈਂ ਇਹ ਜਿਹੜਾ ਕੂੜਾ ਕਾੜਾ ਜਿਹਾ ਸਾਰਾ ਸਾਫ਼ ਕਰ ਲੂੰਗੀ ਚੰਗੀ ਤਰ੍ਹਾਂ। ਤੇ ਮੈਂ ਮਸ਼ੀਨ 'ਚ ਕੱਪੜੇ ਪਾਏ ਹੋਏ ਨੇ, ਨਾਲ ਦੀ ਨਾਲ ਮੈਂ ਹੋਰ ਵੀ ਕੱਪੜੇ ਨੇ, ਮੈਂ ਸਵੇਰੇ ਵੀ ਕੱਪੜੇ ਉਹ ਕਰਨੇ। ਮੈਂ ਨਾ ਗੱਗੂ ਨੂੰ ਕਿਹਾ, ਮੈਂ ਕੋਠੇ 'ਤੇ ਨਾ ਆਹ ਪੱਖਾ ਪੁੱਖਾ ਜਿਹਾ ਕੋਠੇ 'ਤੇ ਰੱਖਿਆ, ਉੱਪਰ ਵੀ ਸਾਡੇ ਸਟੋਰ ਹੈਗਾ ਨਾ, ਉੱਥੇ ਜੋ ਵੀ ਆੜ ਕੁਆੜ ਜਿਹਾ ਹੁੰਦਾ, ਜਿਹੜਾ ਵੀ ਮਤਲਬ ਆਲਤੂ ਫਾਲਤੂ ਸਾਰਾ ਸਮਾਨ ਅਸੀਂ ਉੱਪਰ ਹੀ ਰੱਖ ਦਿੰਦੇ ਹੁੰਦੇ ਹਾਂ। ਮੈਂ ਸਾਰਾ ਇਹ ਸਮਾਨ ਚੱਕ ਕੇ ਜਿਹੜੀ ਢੇਰੀ ਆ ਉਹ ਤਾਂ ਮੈਂ ਡਸਟਬਿਨ 'ਚ ਪਾ ਦੂੰਗੀ, ਹੈ ਨਾ। ਤੇ ਤੁਹਾਨੂੰ ਪਤਾ ਜਦ ਬੰਦਾ ਬਿਮਾਰ ਹੋ ਜਾਂਦਾ ਤਾਂ ਸਾਰਾ ਕੰਮ ਅਲਝ ਹੀ ਜਾਂਦਾ ਹੈ, ਹੈ ਨਾ। ਮੈਨੂੰ ਬਾਹਲਾ ਉਹ ਹੋਈ ਜਾਂਦਾ ਸੀਗਾ ਵੀ ਮੈਂ ਕੋਈ ਕੰਮ ਵੀ ਨਹੀਂ ਕੀਤਾ ਹੈਗਾ। ਤੇ ਬਸ ਫਿਰ ਬਾਕੀ ਮੈਂ ਕੱਪੜੇ ਪਾਤੇ ਆ ਮਸ਼ੀਨ 'ਚ, ਉਹ ਵੀ ਮੈਂ ਧੋ ਦੂੰਗੀ। ਜਿਹੜੇ ਹੋਰ ਕੱਪੜੇ ਨੇ, ਹਜੇ ਤਾਂ ਕੱਪੜੇ ਤਾਂ ਬਹੁਤ ਨੇ, ਹੈ ਨਾ। ਤੇ ਇਹ ਵੀ ਆ ਰਹੇ ਸੀਗੇ, ਹੈ ਨਾ, ਪਿੱਛੋਂ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਥੇ ਰੁਕ ਜਾਓ, ਮੈਂ ਵੀਡੀਓ ਲਾਈ ਹੋਈ ਹੈ। ਤੇ ਇਹ ਕਹਿੰਦੇ ਫੇਰ ਕੀ ਹੋ ਗਿਆ, ਹੈ ਨਾ। ਮੈਂ ਕਿਹਾ ਨਹੀਂ, ਤੁਸੀਂ ਮੇਰੀ ਵੀਡੀਓ ਖਰਾਬ ਕਰ ਦੇਣੀ, ਮੂਹਰੇ ਆ ਕੇ ਰੁਕ ਜਾਓ ਤੁਸੀਂ ਇੱਥੇ। ਮੈਂ ਉੱਥੇ ਹੀ ਬੋਲੀ ਜਾਂਦੀ ਸੀਗੀ, ਹੈ ਨਾ। ਤੇ ਬਸ ਫਿਰ ਮੈਂ ਇੱਥੇ ਜਿਹੜੀ ਢੇਰੀ ਹੈਗੀ ਹੈ ਨਾ ਉਹ ਇਕੱਠੀ ਕਰਕੇ ਮੈਂ ਹੁਣ ਇਹ ਹਟਦੇ ਸੀਗੇ, ਇਹ ਯਾਰ ਗੱਗੀ ਦੋਨੋਂ ਆ ਗਏ, ਇਹਨਾਂ ਨੇ ਜਾਣਾ ਸੀਗਾ ਕਿਤੇ, ਹੈ ਨਾ। ਤੇ ਮੈਂ ਇਹਨਾਂ ਨਾਲ ਇੱਥੇ ਖੜ੍ਹ ਕੇ ਗੱਲਾਂ ਮਾਰਨ ਲੱਗ ਗਈ ਸੀਗੀ। ਮੈਂ ਕਿਹਾ ਤੁਸੀਂ ਕਿੱਥੇ ਚੱਲੇ ਹੋ? ਤੇ ਮੈਂ ਰੋਕਦੀ ਸੀ, ਮੈਂ ਕਿਹਾ ਤੁਸੀਂ ਕਿਤੇ ਨਹੀਂ ਜਾਣਾ, ਬਹਿ ਜਾਓ ਇੱਥੇ। ਤੇ ਮੈਨੂੰ ਕਹਿੰਦੇ ਨਹੀਂ, ਮੈਂ ਤਾਂ ਬਾਹਰ ਆ। ਕਹਿੰਦੇ ਆ ਜਾ ਤੂੰ ਵੀ, ਚੱਲ ਬਾਹਰ ਨੂੰ, ਬਾਹਰ ਖੜ੍ਹਦੇ ਆ। ਮੈਂ ਇਹਨਾਂ ਨਾਲ ਤੁਰ ਪਈ, ਪਰ ਫਿਰ ਮੈਨੂੰ ਐ ਵੀ ਸੀਗਾ ਕਿ ਜੇ ਮੈਂ ਇਹਨਾਂ ਦੇ ਨਾਲ ਇੱਥੇ ਖੜ੍ਹੀ ਰਹੀ ਤਾਂ ਮੇਰਾ ਤਾਂ ਸਾਰਾ ਹੈ ਨਾ ਕੰਮ ਰੁਕ ਜਾਣਾ। ਤੇ ਵੈਸੇ ਅੱਜ ਮੇਰਾ ਮੂਡ ਵੀ ਖਰਾਬ ਸੀ, ਇਹ ਸਵੇਰੇ ਮੇਰੇ ਨਾਲ ਲੜ ਪਏ ਸੀ। ਕਹਿੰਦੇ ਮੈਂ ਨਾ, ਇਹਨਾਂ ਨੇ ਮੈਨੂੰ ਕੱਲ੍ਹ ਦੀ ਦਵਾਈ ਲਿਆ ਕੇ ਰੱਖੀ ਹੋਈ ਹੈ ਤੇ ਉਹ ਮੈਂ ਖਾਧੀ ਨਹੀਂ ਹੈਗੀ, ਤੇ ਕਹਿੰਦੇ ਤੂੰ ਸਵਾਹ ਆਉਣਾ, ਠੀਕ ਹੈ ਨਾ। ਮੈਨੂੰ ਬਹੁਤ ਬੋਲੇ, ਮੈਨੂੰ ਫੀਲ ਜਿਹਾ ਵੀ ਹੋਇਆ ਕਿ ਜੇ ਮੈਂ ਆਪਣੇ ਘਰ ਹੁੰਦੀ ਤਾਂ ਮੈਨੂੰ ਉਹਨਾਂ ਨੇ ਤਾਂ ਕੁਛ ਵੀ ਨਹੀਂ ਸੀ ਕਹਿਣਾ। ਕਹਿੰਦੇ ਤੂੰ ਧਿਆਨ ਨਹੀਂ ਰੱਖਦੀ ਹੈਗੀ ਹੈ ਨਾ, ਵੀ ਤੂੰ ਦਵਾਈ ਖਾ ਲੈ। ਇਹ ਮੈਨੂੰ ਬਹੁਤ ਬੋਲੇ ਸੀਗੇ ਵੀ ਮੈਂ ਇੱਕ ਵਾਰ ਤਾਂ ਮੈਂ ਰੋਣ ਵੀ ਲੱਗ ਪਈ ਸੀਗੀ। ਮੈਂ ਕਿਹਾ ਤੁਸੀਂ, ਮੈਂ ਬਿਮਾਰ ਆ ਤੇ ਤੁਸੀਂ ਮੈਨੂੰ ਬੋਲੀ ਜਾਂਦੇ ਪਏ ਹੋ। ਤੇ ਮੈਂ ਹੈ ਨਾ ਕਹਿੰਦੇ ਹੋਰ ਬੋਲਣਾ, ਤੂੰ ਪੈਸੇ ਖਰਾਬ ਕੀਤੇ ਮੇਰੇ, ਯੇ ਉਹ। ਮੈਂ ਕਿਹਾ ਪੈਸਿਆਂ ਨੂੰ ਬਣਦੀ ਦਵਾਈ ਆ ਗਈ ਹੈ ਤੁਹਾਡੀ, ਹੈ ਨਾ, ਤੁਸੀਂ ਮੈਨੂੰ ਇੱਦਾਂ ਬੋਲੀ ਜਾਂਦੇ ਪਏ ਹੋ। ਤੇ ਕਹਿੰਦੇ ਹਾਂ, ਫਿਰ ਮੈਂ ਤੈਨੂੰ ਇਹੀ ਕਹਿੰਦਾ ਵੀ ਹੈ ਨਾ ਠੰਡ ਜ਼ਿਆਦਾ ਆਉਂਦੀ ਹੈ, ਵੀ ਤੂੰ ਦਵਾਈ ਲੈ ਤਾਂ ਤਾਂ ਹੀ ਤੂੰ ਠੀਕ ਹੋਊਂਗੀ। ਕਹਿੰਦਾ ਤੂੰ ਧਿਆਨ ਤੇ ਆਪ ਨਹੀਂ ਆਪਣਾ ਰੱਖਦੀ ਹੈਗੀ। ਤੇ ਬਸ ਇੱਥੇ ਫਿਰ ਮੈਂ ਮੂੰਹ ਵਿੰਗੇ ਟੇਢੇ ਜਿਹੇ ਕਰਕੇ ਫਿਰ ਮੈਂ ਆਪਣਾ ਆ ਗਈ ਸੀ ਚੁੱਪ ਕਰਕੇ। ਮੈਂ ਕਿਹਾ ਮੈਂ ਤਾਂ ਕੰਮ ਕਰਾਂ। ਫਿਰ ਮੈਂ ਨਾ ਡਸਟਬਿਨ ਚੱਕਿਆ ਤੇ ਮੈਂ ਡਸਟਬਿਨ ਬਾਹਰ ਖਾਲੀ ਕਰਨ ਚਲੇ ਗਈ ਸੀਗੀ। ਮੈਂ ਕਿਹਾ ਚਲੋ ਡਸਟਬਿਨ ਤਾਂ ਖਾਲੀ ਕਰਕੇ ਆਵਾਂ ਬਾਹਰ, ਹੈ ਨਾ, ਬਾਹਰ ਹੀ ਸੁੱਟ ਦਿੰਦੇ, ਕਿਉਂਕਿ ਢੇਰੀ ਵਾਲਾ ਹਜੇ ਨਹੀਂ ਆਉਂਦਾ
ਹੈਂ।
ਤੇ ਮੈਨੂੰ ਨਾ ਬੱਚੇ ਆਵਾਜ਼ਾਂ ਮਾਰੀ ਜਾਂਦੇ ਨੇ, ਪਤਾ ਨਹੀਂ ਕੀ ਕੀ ਕੁਛ ਕਹਿਣਾ ਹੋਣਾ। ਰੁਕ ਜਾ, ਦੇਖਦੀ ਹਾਂ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਤੇ ਬਸ ਫਿਰ ਮੈਂ ਨਾ ਹੁਣ ਮੈਂ ਇੱਥੇ ਵੀਡੀਓ the and ਕਰਦੀ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਪਲੀਜ਼ ਮੇਰੇ ਸਾਰੇ ਵੀਰ ਭੈਣਾਂ ਨੇ ਨਾ ਸਪੋਰਟ ਕਰਨੀ ਹੈ। ਮੈਂ ਬਿਮਾਰ ਆ, ਮੈਂ ਤਾਂ ਕਰਕੇ ਨਾ ਇੰਨਾ ਕੀ ਵਲੌਗ ਬਣਾਇਆ, ਤੇ ਤੁਸੀਂ ਸਾਰੇ ਜਣੇ ਮੈਨੂੰ ਸਪੋਰਟ ਕਰਿਓ। ਕੱਲ੍ਹ ਮੈਂ ਵਲੌਗ ਨਹੀਂ ਪਾਇਆ ਤੇ ਮੈਨੂੰ ਬੜਾ ਫੀਲ ਜਿਹਾ ਹੁੰਦਾ ਪਿਆ ਸੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧਿਆਨ ਰੱਖਿਓ।